ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਵੀਰੇ ਅੱਜ ਪਹੁੰਚੇ ਹੋਏ ਆ ਮਾਨਸਾ ਸ਼ਹਿਰ ਦੇ ਵਿੱਚ ਤੇ ਇੱਥੇ ਜਿਹੜਾ ਖੁੱਡੇ ਹੈਗੇ ਨੇ ਉਹ ਹੈ ਜੀ ਰਾਜੂ ਫੌਜੀ ਬਾਈ ਮਾਨਸਾ ਤੋਂ, ਤੇ ਇਹ ਬਾਈ ਉਹਨਾਂ ਦੇ ਛੋਟੇ ਬ੍ਰਦਰ ਨੇ, ਨਾਲ ਜਾਦੀ ਬਾਈ ਬੈਠੇ ਹੋਏ ਨੇ ਤੇ ਨਾਲ ਆਪਣੇ ਫਰੈਂਡ ਬੈਠੇ ਨੇ ਇੱਕ ਹੋਰ ਦੀਪਾ ਮਾਨਸਾ, ਮਾਨਸਾ ਵਾਲੇ।
ਦੀਪਾ ਮਾਨਸਾ, ਦੀਪਾ ਦੀਪਾ ਮਾਨਸਾ।
ਤੇ ਜਿੱਥੇ ਵੀ ਜਾਈਦਾ ਲਗਭਗ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਆ, ਤੇ ਆਪਣੇ ਜਿੰਨੇ ਵੀ ਦੇਖਣ ਵਾਲੇ ਸੱਜਣ ਨੇ ਸਭ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ।
ਹੈਲੋ, ਬਸ ਆ ਗਏ, 10 ਕੁ ਮਿੰਟ 'ਚ ਆ ਗਏ।
ਬੜੀ ਸਪੋਰਟ ਆ ਤੁਹਾਡੇ ਭਰਾਵਾਂ ਦੀ। ਵਧੀਆ ਤੋਂ ਵਧੀਆ ਨਵੇਂ ਤੋਂ ਨਵਾਂ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਆ।
10 ਕੁ ਮਿੰਟ 'ਚ ਆ ਗਏ, 10 ਮਿੰਟ 'ਚ ਆ ਗਏ। ਆ ਕਰੀ ਗੱਲ ਮਿਲ ਜਾਗਾ।
ਆਪਾਂ ਉਰੇ ਆਏ ਸੀ ਜੀ ਹੂਟਰ ਸਿਸਟਮ ਲਗਾਉਣ ਦੇ ਲਈ, ਤੇ ਹੂਟਰ ਸਿਸਟਮ ਆਪਾਂ ਲਗਾ ਦਿੱਤਾ।
ਹਾਂ ਰਵੀ, ਹਾਂ ਰਵੀ,
ਹੁਣ ਆਪਾਂ ਤੁਹਾਨੂੰ ਕਰਾਵਾਂਗੇ ਕਬੂਤਰਾਂ ਦਾ ਸ਼ੌਂਕ, ਕਿਉਂਕਿ ਕੁਝ ਨਾ ਕੁਝ ਨਵੀਆਂ ਚੀਜ਼ਾਂ ਹਰ ਥਾਂ ਤੇ ਜਿਹੜੀਆਂ ਸਿੱਖਣ ਨੂੰ ਮਿਲ ਜਾਂਦੀਆਂ ਆ, ਕਿਉਂਕਿ ਜਾਣਕਾਰੀ ਜਿਹੜੀ ਹੈਗੀ ਆ ਕਦੇ ਵੀ ਜਿਹੜੀ ਹੈਗੀ ਆ ਪੂਰੀ ਨਹੀਂ ਹੁੰਦੀ ਕਦੇ ਵੀ ਕਿਸੇ ਵੀ ਬੰਦੇ ਦੀ। ਤੇ ਫੌਜੀ ਸਾਹਿਬ ਕੀ ਹਾਲ ਹੈ ਜੀ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ ਹੋ? ਤੇ ਫੌਜੀ ਸਾਹਿਬ ਆਪਣਾ ਜਿੱਦਾਂ ਜਿਹੜਾ ਸ਼ੌਂਕ ਆ ਮੈਂ ਦੇਖਿਆ ਹੈਗਾ ਆ ਵਧੀਆ ਹੈ, ਤੇ ਕਿੰਨਾ ਕੁ ਪੁਰਾਣਾ ਸ਼ੌਂਕ ਆ ਆਪਣਾ?
ਇਹੀ ਆਪਾਂ ਨੂੰ ਬਚਪਨ ਤੋਂ ਹੀ ਸ਼ੌਂਕ ਹੋਇਆ ਨਾ ਕਬੂਤਰਾਂ ਦਾ।
ਬਚਪਨ ਤੋਂ ਹੀ ਆ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਜਿੱਦਾਂ ਹੁਣ ਫਾਦਰ ਸਾਹਿਬ ਆਪਣੇ ਸੂਬੇਦਾਰ ਨੇ,
ਹਾਂਜੀ, ਫੌਜ ਚੋਂ ਰਿਟਾਇਰ ਨੇ ਸੂਬੇਦਾਰ।
ਫੌਜੀ ਸਾਹਿਬ ਦੇ ਫਾਦਰ ਸਾਹਿਬ ਸੂਬੇਦਾਰ ਰਿਟਾਇਰ ਨੇ, ਤਾਂ ਮੈਨੂੰ ਦੇਖ ਕੇ ਇੰਝ ਲੱਗਾ, ਮੈਂ ਕਿਹਾ ਵੀ ਘਰ ਦੇ, ਮੈਂ ਕਿਹਾ ਇੱਥੇ ਥੋੜ੍ਹੇ ਕਿਤੇ ਫੌਜੀ ਬੰਦੇ ਜਿਹੜੇ ਹੈਗੇ ਨੇ ਪੁਰਾਣੇ ਆਪਣੇ ਬਜ਼ੁਰਗ, ਉਹ ਰੱਖਣ ਨਹੀਂ ਸੀ ਦਿੰਦੇ ਕਬੂਤਰ।
ਹਾਂਜੀ ਹਾਂਜੀ।
ਤੇ ਘਰਦਿਆਂ ਨੇ ਰੋਕਿਆ ਨਹੀਂ ਕਬੂਤਰ ਰੱਖਣ ਤੋਂ ਕਦੇ?
ਰੋਕਦੇ ਸੀ ਜੀ ਪਹਿਲਾਂ, ਬਹੁਤ ਕੁੱਟ ਵੀ ਪੈਂਦੀ ਰਹੀ ਹੈ।
ਰੋਕਦੇ ਸੀ ਪਹਿਲਾਂ? ਕੁੱਟ ਵੀ ਪੈਂਦੀ ਰਹੀ ਆ।
ਹਾਂਜੀ ਹਾਂਜੀ ਹਾਂਜੀ। ਹੋਰ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬੜੀਆਂ ਵਧੀਆ ਨੈਚੁਰਲੀ ਜਿਹੀਆਂ ਗੱਲਾਂ ਹੈਗੀਆਂ ਵੀ ਛਿੱਤਰ ਬਹੁਤ ਜਨਤਾ ਨੇ ਖਾ ਕੇ ਫੇਰ ਰੱਖੇ ਨੇ, ਫਿਰ ਹੌਲੀ ਹੌਲੀ
ਸਾਰਿਆਂ ਦੀ ਪਏ ਹੁੰਦੇ ਆ ਉਹ, ਸਾਰਿਆਂ ਦੀ ਪਏ ਚੱਕਰ ਦਾ।
ਛੋਟੇ ਹੁੰਦਿਆਂ ਜਦੋਂ ਸਕੂਲੇ ਜਾਣਾ ਨਹੀਂ, ਪੜ੍ਹਨਾ ਨਹੀਂ, ਤੇ ਮਤਲਬ ਕਦੋਂ ਕੁ ਰੱਖੇ ਸੀ ਤੁਸੀਂ ਕਬੂਤਰ ਪਹਿਲਾਂ ਸਟਾਰਟਿੰਗ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਕਬੂਤਰ ਜੀ ਆਪਾਂ 2008 ਤੋਂ ਲੱਗਣ ਲੱਗੇ ਸੀ ਪਹਿਲਾਂ।
ਠੀਕ ਆ, 2008 ਤੋਂ।
ਹਾਂ, 2013 'ਚ ਆਪਣਾ ਖੁੱਡਾ ਪੱਟਿਆ ਗਿਆ ਸੀਗਾ।
ਜ਼ੋਰ ਨਾਲ ਬੋਲਣਾ ਯਾਰ ਆਪਾਂ।
2013 'ਚ ਆਪਣਾ ਖੁੱਡਾ ਪੱਟਿਆ ਗਿਆ ਸੀਗਾ।
ਠੀਕ ਹੈ ਜੀ।
ਫਿਰ ਆਪਾਂ ਨੂੰ ਸ਼ੌਂਕ ਘੱਟ ਗਏ, ਹੁਣ ਤਾਂ ਆਪਾਂ ਦੁਬਾਰਾ ਫੇਰ ਰੱਖ ਲਏ ਸ਼ੌਂਕ।
2013 ਚ ਖੁੱਡਾ ਪੱਟ ਕੇ ਲੈ ਗਏ, ਸਾਰੇ ਲੈ ਗਏ?
ਹਾਂ, ਸਾਰੇ ਲੈ ਗਏ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਫਿਰ ਆਪਾਂ 17 'ਚ ਫੇਰ ਰੱਖ ਲਏ ਜੀ।
ਬਾਜੀਆਂ ਆਪਾਂ ਕਦੋਂ ਕੁ ਛੱਡਣੀਆਂ ਸ਼ੁਰੂ ਕੀਤੀਆਂ?
ਬਾਜ਼ੀਆਂ ਵੀ 18 'ਚ।
18 ਜੀ।
ਹਾਂਜੀ ਹਾਂਜੀ, 18 'ਚ ਬਾਜ਼ੀਆਂ ਛੱਡ ਦਿੱਤੀਆਂ।
ਠੀਕ ਆ, ਠੀਕ ਆ। ਤੇ ਆਪਣੇ ਕੋਲ ਜਿਹੜੇ ਹੁਣ ਕਬੂਤਰ ਆ ਦੁਬਾਰਾ ਆਪਾਂ ਜਿਹੜੇ ਬਣਾਏ ਉਹ ਕਿਹੜੇ ਕਬੂਤਰ ਨੇ,
ਕਬੂਤਰ ਵੀ ਸਾਰੇ ਹੀ ਬੈਠੇ ਆਪਣੇ ਕੋਲ।
ਕਿੱਥੋਂ ਕਿੱਥੋਂ ਲਿਆਂਦੇ, ਮਤਲਬ ਕਹਿਣ ਦਾ ਆਪਾਂ?
ਬਾਈ ਕੋਲੋਂ ਆਏ ਨੇ ਕੁਛ ਤਾਂ।
ਜਾਦੀ ਬਾਈ ਤੋਂ।
ਹਾਂਜੀ ਹਾਂਜੀ, ਕੁਛ ਹੋਰ ਆਪਣੇ ਯਾਰ ਮਿੱਤਰ ਹੈਗੇ ਨੇ।
ਠੀਕ ਹੈ ਜੀ। ਯਾਰਾਂ ਮਿੱਤਰਾਂ ਤੋਂ ਆਏ ਆ।
ਹਾਂਜੀ ਹਾਂਜੀ।
ਤੇ ਬਾਈ ਤੁਹਾਨੂੰ ਕਿੱਦਾਂ ਮਤਲਬ ਸ਼ੌਂਕ ਹੈਗਾ ਪੂਰਾ ਨਾਲ?
ਸ਼ੌਕ ਹੈਗਾ ਬਾਈ ਪੂਰਾ, ਬਸ ਬਾਈ ਦੇ ਕੁੱਟ ਪਵਾਉਂਦੇ ਪਵਾਉਂਦੇ ਆਪ ਨੂੰ ਸ਼ੌਕ ਪੈ ਗਿਆ।
ਠੀਕ ਆ।
ਹੂੰ।
ਬਾਈ ਕਿੱਦਾਂ ਕੁੱਟ ਪਵਾਉਂਦੇ ਪਵਾਉਂਦੇ, ਮਤਲਬ ਦੱਸਿਓ ਮਾੜਾ ਜਿਹਾ।
ਬਸ ਇਹ ਲੈ ਕੇ ਆਉਂਦੇ, ਮੈਨੂੰ ਦਿਖਾ ਦਿੰਦੇ ਸੀ ਜੀ, ਮੈਂ ਘਰੇ ਦੱਸ ਦਿੰਦਾ ਸੀ, ਬਾਈ ਦੇ ਫਿਰ ਕੁੱਟ ਪੈ ਜਾਂਦੀ।
ਹਾਂ
ਬਸ ਐਂ ਫਿਰ ਹੌਲੀ ਹੌਲੀ ਆਪ ਨੂੰ ਸ਼ੌਕ ਪੈ ਗਿਆ ਜੀ।
ਠੀਕ ਆ, ਠੀਕ ਆ।
ਇਸੇ ਤਰ੍ਹਾਂ ਆਪ ਰੱਖਣ ਲੱਗ ਗਏ।
ਮਤਲਬ ਬਾਈ ਨੂੰ ਸ਼ੌਂਕ ਹੀ ਪਹਿਲਾਂ, ਤੁਹਾਨੂੰ ਨਹੀਂ, ਬਾਈ ਨੇ ਕਬੂਤਰ ਲੈ ਕੇ ਆਣੇ, ਤੁਸੀਂ ਡੈਡੀ ਨੂੰ ਦੱਸਣਾ ਵੀ ਅੱਜ ਹੋਰ ਲੈ ਆ।
ਹਾਂ ਹਾਂ, ਹਾਂਜੀ।
ਠੀਕ ਆ, ਠੀਕ ਆ। ਕਬੂਤਰਾਂ ਦੇ ਚੱਕਰਾਂ ਦੇ ਵਿੱਚ ਦੇਖੋ ਬਈ ਸ਼ੌਂਕ ਹੀ ਇੱਦਾਂ ਦਾ ਜਿਹੜਾ ਇਹ ਜਾਂਦਾ ਨੀਗਾ ਨਾ ਜਾਣਾ।
ਜਮਾਂ ਜੀ ਸਹੀ ਹੈ।
ਆਪਾਂ ਇੱਥੇ ਅੱਜ ਬੈਠੇ ਆ ਬਾਈ, ਮੈਂ ਇੱਕ ਇੰਜੀਨੀਅਰ ਬੰਦਾ, ਮੈਂ 50,000 ਦੀ ਨੌਕਰੀ ਛੱਡ ਕੇ ਕਬੂਤਰਾਂ ਦੇ ਵਿੱਚ ਲੱਗਾ ਹੋਇਆ, ਕਿਉਂਕਿ ਸ਼ੌਂਕ ਆ ਯਾਰ, ਇਹ ਛੱਡਿਆ ਨਹੀਂ ਜਾਂਦਾ।
ਜਮਾਂ ਜੀ ਸਹੀ ਗੱਲ।
ਜੇ ਚਾਹ ਕੇ ਵੀ ਆਪਾਂ ਜਿਹੜਾ ਹੈਗਾ ਇਹ ਛੱਡ ਨਹੀਂ ਸਕਦੇ ਹੈਗੇ ਸ਼ੌਂਕ।
ਹਾਂਜੀ।
ਤੇ ਬਾਈ ਜਿਹੜੀ ਖਿਡਾਰ ਖਡੂਰ ਆ ਜਿਹੜੀ ਹੁਣ ਆਪਾਂ ਇਹਨਾਂ ਤੇ ਲਾਉਨੇ ਹੈਗੇ ਆ, ਇਹ ਪਹਿਲਾਂ ਆਪਾਂ ਨੂੰ ਪਤਾ ਹੀ ਕਿ ਜਾਂ ਹੁਣ ਹੀ ਮਤਲਬ ਨਵੀਂ ਸਿੱਖੀ ਆ ਆਪਾਂ ਜੋ ਵੀ ਆ,
ਹੁਣ ਨਵੀਂ ਆਈ ਬਾਈ ਤੋਂ, ਹੁਣ ਗਾਹਾਂ ਗਾਹਾਂ ਸਿੱਖਾਂਗੇ ਜੀ।
ਐਦਾਂ ਸਿੱਖਾਂਗੇ ਹੌਲੀ ਹੌਲੀ।
ਹਾਂਜੀ ਹਾਂਜੀ ਹਾਂਜੀ।
ਸ਼ੌਂਕ ਜਿਹੜਾ ਜਿੰਨਾ ਵੀ ਹੈਗਾ ਨਵਾਂ ਹੀ ਆ ਆਪਣਾ,
ਆ ਨਵੀਂ ਹੈ।
ਹਾਂ, ਨਵਾਂ ਹੀ ਹੈ ਜੀ ਸ਼ੌਂਕ ਤਾਂ ਜੀ।
ਨਵਾਂ ਹੀ ਸ਼ੌਂਕ ਹੈਗਾ ਆ। ਬਾਈ ਜੀ ਕੋਈ ਵੀ ਚੀਜ਼ ਆ ਜਿਹੜਾ ਸ਼ੌਂਕ ਹੈਗਾ ਆ, ਮਤਲਬ ਘਰ ਦੀ ਸਹਿਮਤੀ ਦੇ ਨਾਲ ਜਦੋਂ ਹੁੰਦਾ ਨਾ, ਫੇਰ ਜਿਹੜਾ ਬਰਕਤਾਂ ਪੈਂਦੀਆਂ, ਫੇਰ ਸ਼ੌਂਕ ਜਿਹੜਾ ਵਧੀਆ ਹੁੰਦਾ।
ਹਾਂਜੀ।
ਜਿੰਨੀ ਦੇਰ ਤੱਕ ਘਰ ਦੇ ਵਿੱਚ ਕਿੜਕਿੜ ਹੁੰਦੀ ਰਵੇ, ਮਤਲਬ ਰੋਕਣ ਵਾਲੇ ਹੋਣ, ਯਾਰ ਇਹ ਚੰਗੇ ਨਹੀਂ ਗੇ, ਕਲਹਿਣੇ ਹੁੰਦੇ ਆ, ਮਾੜੇ ਹੁੰਦੇ ਆ, ਤੁਸੀਂ ਧਿਆਨ ਨਹੀਂ ਦਿੰਦੇ, ਪੜ੍ਹਦੇ ਨਹੀਂ, ਕਈ ਗੱਲਾਂ ਜਿਹੜੀਆਂ ਵਿੱਚ ਆ ਜਾਂਦੀਆਂ ਆ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ,
ਜਦੋਂ ਬੰਦਾ ਆਪਣੇ ਪੈਰਾਂ 'ਤੇ ਸਟੈਂਡ ਹੁੰਦਾ ਆ, ਕੁਝ ਪੈਸੇ ਕਮਾਉਣ ਲੱਗ ਜਾਂਦਾ ਆ, ਫਿਰ ਬੰਦੇ ਨੂੰ ਲੱਗਦਾ ਕਿ ਹਾਂ ਵੀ ਹੁਣ ਮੈਂ ਰੱਖ ਸਕਦਾ ਹੈਗਾ, ਫਿਰ ਸ਼ੌਂਕ ਹੁੰਦਾ ਏ
ਸਹੀ ਗੱਲ ਹੈ ਜੀ।
ਪਿੱਛੋਂ, ਕਿਉਂਕਿ ਦਾਣੇ ਪਾਉਣ ਵਾਸਤੇ ਬੰਦਾ ਵੀ ਚਾਹੀਦਾ ਕੋਈ ਨਾ ਕੋਈ। ਹੁਣ ਆਪਣਾ ਛੋਟਾ ਭਰਾ ਤੁਹਾਡਾ ਇਹ ਵਧੀਆ ਹੈਗਾ, ਇਹਨੇ ਕਰ ਰਹੇ ਨੇ, ਫਿਰ ਜਾ ਕੇ ਸ਼ੌਂਕ ਚੱਲ ਰਿਹਾ।
ਹਾਂਜੀ। ਹਾਂਜੀ।
ਤੇ ਬਾਕੀ ਬਾਈ ਜੀ ਆਪਾਂ ਤੁਹਾਨੂੰ ਬਾਈ ਹੁਣਾਂ ਦੇ ਕਬੂਤਰ ਦਿਖਾਉਂਦੇ ਆ ਤੇ ਨਾਲੋਂ ਨਾਲ ਆਪਾਂ ਗੱਲਬਾਤ ਕਰਦੇ ਆ, ਕਿਹੜੇ ਕਬੂਤਰ ਨੇ ਜਿਹੜੇ ਬਾਜ਼ੀਆਂ ਛੱਡਦੇ ਨੇ, ਕਿਹੜੀਆਂ ਨਸਲਾਂ ਨੇ।
ਬਿਲਕੁਲ ਜੀ, ਬਿਲਕੁਲ।
ਮਾਨਸਾ ਏਰੀਏ ਦੇ ਜਿਹੜੇ ਤੁਹਾਨੂੰ ਪਤਾ ਗਾੜਾ ਕਬੂਤਰਾਂ ਦਾ ਇਹ ਵੀ ਏਰੀਆ, ਹੁਣ ਤੇ ਪੰਜਾਬ ਦੇ ਹਰ ਕੋਨੇ ਦੇ ਵਿੱਚ ਕਬੂਤਰ ਹੀ ਕਬੂਤਰ ਹੋ ਚੁੱਕੇ ਆ। ਇਸ ਟਾਈਮ ਮਾਨਸਾ ਸ਼ਹਿਰ ਦੇ ਵਿੱਚ ਫੇਰ ਤੁਹਾਨੂੰ ਦੱਸ ਦਈਏ ਰਾਜੂ ਬਾਈ ਫੌਜੀ ਨੇ ਤੇ ਫੌਜ 'ਚ ਨੌਕਰੀ ਕਰਦੇ ਨੇ ਤੇ ਮਗਰੋਂ ਬਾਈ ਹੁਣੀ ਕਬੂਤਰ ਸਾਂਭਦੇ ਨੇ। ਤੇ ਜਾਦੀ ਬਾਈ ਹੁਣਾਂ ਦੀ ਪੂਰੀ ਸਪੋਰਟ ਆ ਵੀਰ ਹੁਣਾਂ ਨੂੰ। ਤੇ ਇੱਕ ਬਾਈ ਵੀਰਾ ਨੇ,
ਹਾਂ, ਵੀਰਾ ਸਰਪੰਚ ਬਾਪ।
ਵੀਰਾ।
ਵੀਰਾ ਸਰਪੰਚ ਬਾਈ, ਉਹਨਾਂ ਦੀ ਵੀ ਪੂਰੀ ਸਪੋਰਟ ਆ ਬਾਈ ਹੁਣਾਂ ਨੂੰ। ਤੇ ਉਹਨਾਂ ਦੇ ਲਗਭਗ ਰਲਵੇਂ ਮਿਲਵੇਂ ਕਬੂਤਰ ਨੇ। ਤੇ ਹੁਣ ਸ਼ੌਂਕ ਜਿਹੜਾ ਹੈਗਾ ਆ ਇਸ ਸਾਲ 2024 ਦੇ ਵਿੱਚ ਕਿੱਦਾਂ ਹੁੰਦਾ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ, ਵੀਡੀਓ ਕਰਾਵਾਂਗੇ ਤੇ ਨਾਲੋਂ ਨਾਲ ਆਪਾਂ ਕਬੂਤਰਾਂ ਦਾ ਸ਼ੌਂਕ ਕਰਦੇ ਹਾਂ ਤੇ ਨਾਲੋਂ ਨਾਲ ਗੱਲਬਾਤ ਕਰਦੇ ਹਾਂ ਜੀ। ਇਹ ਹੈ ਜੀ ਬਾਈ ਹੁਣਾਂ ਦੇ ਖੁੱਡੇ, ਤੁਹਾਨੂੰ ਦੱਸ ਦਈਏ ਆਪਾਂ ਉਰੇ ਹੂਟਰ ਸਿਸਟਮ ਲਗਾ ਦਿੱਤਾ, ਕਿਉਂਕਿ ਚੋਰੀ ਬਾਈ ਹੁਣਾਂ ਦੇ ਪਹਿਲਾਂ ਇੱਕ ਵਾਰ ਹੋ ਚੁੱਕੇ ਆ ਤੇ ਦੁਬਾਰਾ ਡਰ ਸੀ ਚੋਰੀ ਦਾ, ਇਸ ਕਰਕੇ ਪੂਰੇ ਦਾ ਪੂਰਾ ਸਿਸਟਮ ਇੱਥੇ ਕਵਰ ਕਰ ਦਿੱਤੇ ਨੇ ਖੁੱਡੇ, ਤਾਂ ਜੋ ਚੋਰੀ ਨਾ ਹੋ ਸਕੇ। ਤੇ ਇਹ ਜੀ ਕਬੂਤਰੀਆਂ ਨੇ ਇਹਦੇ ਵਿੱਚ, ਲਗਭਗ ਕਬੂਤਰੀਆਂ ਨੇ ਬਾਈ ਜੀ ਇਹਦੇ ਵਿੱਚ, ਇਹ ਨੇ ਜੀ ਕਬੂਤਰੀਆਂ। ਤੇ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ, ਵੀਰ ਹੁਣਾਂ ਨੇ ਟੋਕਰੀਆਂ ਬਹੁਤ ਵਧੀਆ ਲਾਈਆਂ ਨੇ ਤੇ ਸਿਸਟਮ ਬਹੁਤ ਵਧੀਆ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਵਧੀਆ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਐਂਗਲ ਬਣਾਏ ਨੇ ਤੇ ਉਹਨਾਂ ਦੇ ਵਿੱਚ ਟੋਕਰੀਆਂ ਲਾਈਆਂ ਹੋਈਆਂ ਨੇ ਜੀ। ਤੇ ਇਹ ਨੇ ਜੀ ਕਬੂਤਰੀਆਂ, ਤੇ ਇਹਨਾਂ ਦਾ ਕਰੋ ਮੇਰੇ ਵੀਰ ਸ਼ੌਂਕ।
ਹਾਂ ਹਾਂ, ਉਹ ਤਾਂ ਕੌਣ
ਇਹ ਦੇਖੋ ਜੀ ਬਦਾਮ ਸਰੇ ਵੀ ਹੈਗੇ ਨੇ ਵਿੱਚ, ਲਾਲ ਸਰੇ। ਇਹ ਧੰਨੇ ਵਾਲੀ ਬਰੀਡ ਜਿਵੇਂ ਉਵੇਂ ਆ ਇਹ ਲਾਲ ਚੀਨੇ
ਉਹੀ ਕਬੂਤਰੀ ਆ ਬਾਈ ਧੰਨੇ ਵਾਲੀ ਯਾਰ।
ਧੰਨੇ ਵਾਲਿਆਂ ਚੋਂ ਹੀ। ਠੀਕ ਆ ਠੀਕ ਆ। ਦੇਖੋ ਵੀ ਮਿੱਤਰੋ ਕਬੂਤਰ ਬਹੁਤ ਸੋਹਣੇ ਨੇ ਵੀਰ ਦੇ। ਬਾਈ ਇਹ ਲਾਈਟ ਕਿੱਥੋਂ ਬੰਦ ਹੁੰਦੀ ਆ?
ਕਰਨੀ ਹੈ ਜੀ ਨੈਟ ਬੰਦ।
ਲਾਈਟ ਬੰਦ ਕਰਿਓ। ਹਾਂ, ਇੱਦਾਂ ਨਾ ਵਿੱਚ ਕਲੀਅਰ ਨਹੀਂ ਫਿਰ ਥੋੜੇ ਦੇਖਦੇ, ਉਧਰੋਂ ਲਾਈਟ ਦੂਸਰੀ ਸਾਈਡ ਤੋਂ ਪੈ ਰਹੀ ਆ।
ਤੂੰ ਸਵੇਰੇ ਗਿਆ ਸੀ ਕਿਤੇ?
ਹਾਂ।
ਤਾਂ ਹੀ ਮੈਂ ਕਿਹਾ ਵੀ ਨਾ ਛੋਟਾ ਵੀ ਹੈ ਨਹੀਂ ਘਰੇ। ਤਾਂ ਬਾਹਰ ਹੀ ਲਿਆ ਬਣਾ।
ਲਓ ਵੀ ਮਿੱਤਰੋ, ਕਰੋ ਸ਼ੌਂਕ ਹੁਣ ਇਹਨਾਂ ਕਬੂਤਰਾਂ ਦਾ।
ਹੋਰ ਮੈਂ ਤਾਂ ਬੋਲੋਗੀ ਨਹੀਂ।
ਇੱਕ ਇੱਕ ਕਬੂਤਰ ਜਿਹੜਾ ਦੇਖਣ ਵਾਲਾ ਆ। ਬਾਈ ਇਹਨਾਂ 'ਚ ਵੀ ਕੋਈ ਬਾਜੀ ਛੱਡਿਆ ਹੋਇਆ ਹੈਗਾ?
ਇਹ ਤਾਂ ਬਈ ਹਜੇ ਆਏ ਹੋਏ ਆ ਬਾਈ ਹੋਰਾਂ ਕੋਲੋਂ, ਹੁਣ ਗਾਹਾਂ ਲਾ ਲਾ ਕੇ ਨਾ ਫਿਰ ਸਾਰੇ ਓਕੇ ਕਰਾਂਗੇ।
ਠੀਕ ਆ, ਸਹੀ ਹੈ, ਸਹੀ ਹੈ ਜੀ।
ਲੈ ਗਏ ਸੀ ਬਾਈ ਬਾਜੀ ਵਾਲੇ ਤਾਂ ਤੁਹਾਡਾ ਕਿੱਥੇ ਗਿਆ ਇਹਦਾ?
ਠੀਕ ਆ, ਠੀਕ ਆ। ਖੁੱਡੇ ਦੇ ਵਿੱਚ ਹੀ ਸਾਰੇ ਚੱਲ ਗਏ ਜਿੰਨੇ ਬਾਜੀਆਂ ਵਾਲੇ ਸੀ, ਪੂਰੇ ਦਾ ਪੂਰਾ ਖੁੱਡਾ ਪੱਟ ਕੇ ਲੈ ਗਏ ਬਾਈ ਹੁਣਾਂ ਦਾ, ਸਾਰੇ ਕਬੂਤਰ ਲੈ ਗਏ। ਕਹਿੰਦੇ ਨੇ ਕਿ ਆਂਡੇ ਵੀ ਨਹੀਂ ਛੱਡੇ। ਕਰੋ ਸ਼ੌਂਕ ਬਾਈ। ਇਹ ਨੇ ਵੱਡੇ ਕਬੂਤਰ ਬਾਈ ਹੁਣਾਂ ਦੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਬੂਤਰੀਆਂ ਨੇ ਸੌਰੀ। ਤੇ ਦੂਸਰੇ ਖੁੱਡੇ ਦੇ ਵਿੱਚ ਕਬੂਤਰ ਨੇ।
ਇਹਦਾ ਬਾਹਰ ਜਿਹੜੀਆਂ ਮੋਰੀਆਂ ਨੇ ਸਾਰੀਆਂ ਸਾਰੀਆਂ।
ਠੀਕ ਹੈ।
ਇਸ ਵਾਰ ਜਿਹੜੇ ਬੱਚੇ ਨਹੀਂ ਬਣਾਏ ਬਾਈ?
ਹਾਂਜੀ, ਹੈਗੇ ਇੱਧਰ ਦੋ ਚਾਰ ਬੱਚੇ ਦੂਜੇ ਪਾਸੇ ਬੈਠੇ ਨੇ।
ਠੀਕ ਆ, ਦੂਸਰੇ ਬੰਨੇ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਇਹ ਕਾਲੀ ਚੀਨੀ ਕਿਹੜੇ ਕਬੂਤਰਾਂ ਚੋਂ ਆ ਬਾਈ ਪਿੱਛੇ ਬੈਠੀ ਆ?
ਇਹ ਵੀ ਰਾਜਨ ਵਾਲੇ ਜੀ ਇਹ।
ਆਹ ਕਾਲੀ ਚੀਨੀ ਵੀ ਰਾਜਨਾ, ਉਹ ਪਿੱਛੇ ਬੈਠੀ ਜਿਹੜੀ।
ਹਾਂਜੀ ਹਾਂਜੀ।
ਤੇ ਇੱਕ ਆਹ ਬੈਠੀ ਆ ਕਾਲੀ ਚੀਨੀ ਜੀ।
ਹਾਂਜੀ, ਭੈਣੀ ਨੇ ਜੀ ਇਹ।
ਅੱਛਾ, ਇਹ ਦੋਹੇ ਭੈਣਾਂ ਹੀ ਨੇ।
ਹਾਂ, ਭੈਣੇ ਨੇ ਜੀ।
ਠੀਕ ਆ, ਠੀਕ ਆ। ਇਹ ਮਿੱਸਾਂ ਪਾ ਕੇ ਫਿਰ ਇਹੋ ਜਿਹੇ ਕਲਰ ਕੱਢ ਜਾਂਦੇ ਆ।
ਹਾਂਜੀ ਹਾਂਜੀ।
ਤੇ ਆ ਇੱਕ ਰੱਤੀ ਬੈਠੀ ਆ ਜੀ।
ਇਹ ਗਾਲਣਾ ਦੀ ਹੈ ਜੀ।
ਅੱਛਾ,
ਹਾਂਜੀ ਹਾਂਜੀ। ਇਹ ਗਾਲਣਾ ਦੀ ਰੱਤੀ ਹੈ ਜੀ ਇਹ।
ਸਹੀ ਹੈ, ਸਹੀ ਹੈ।
ਹਾਂ।
ਤੇ ਆਹ ਸ਼ਾਹ ਅੱਖਾਂ ਜਿਹੜਾ ਜੀ?
ਇਹ ਆਪਣਾ ਇੱਧਰ ਬਾਬੇ ਕੋਲੋਂ ਆਇਆ ਸੀ ਇਹ।
ਠੀਕ ਆ।
ਹਾਂ ਹਾਂ ਹਾਂ, ਇਹ ਪਹਿਲਾਂ ਆਇਆ ਸੀਗਾ ਆਪਣੇ ਕੋਲੇ ਕਬੂਤਰ।
ਆਹ ਖੱਟੀਆਂ ਦੀ ਰਾਜਨ ਵਾਲਿਆਂ ਚੋਂ ਜੀ?
ਹਾਂਜੀ ਹਾਂਜੀ ਹਾਂਜੀ। ਕਬੂਤਰੀ ਇਹ ਕਾਲ ਕੀ ਹੈ ਨਾ।
ਹਾਂ, ਫੜਿਓ ਬਾਈ ਇਹਨੂੰ।
ਕਾਲ ਕੀ ਨੂੰ ਬਈ।
ਹਾਂ, ਆ ਨਹੀਂ ਨਹੀਂ, ਆ ਜਿਹੜੀ ਆ ਖੱਟੀਆਂ ਦੀ ਆ ਕਬੂਤਰੀ ਜਿਹੜੀ। ਐ ਲੈ ਵੀ ਮਿੱਤਰੋ, ਤੁਹਾਨੂੰ ਸ਼ੌਂਕ ਕਰਾਉਂਦੇ ਆ ਕਬੂਤਰੀ ਦਾ। ਐ ਦੇਖੋ, ਖੱਟੀਆਂ ਅੱਖਾਂ, ਕਾਲੀ ਨੋਕ ਆ ਕਬੂਤਰੀ ਦੀ, ਬਹੁਤ ਹੀ ਚੰਗੀ ਆ। ਪਰ ਖੋਲਿਓ ਇਹਦੇ। ਐ ਹੈ ਜੀ ਇਹਦੇ ਪਰ ਕਬੂਤਰੀ ਦੇ। ਐ ਦੇਖੋ ਬਾਈ ਜੀ, ਵਧੀਆ ਪਰ ਨੇ ਇਹਦੇ ਕਬੂਤਰੀ ਦੇ। ਸਹੀ ਹੈ ਜੀ, ਬਹੁਤ ਹੀ ਚੰਗੀ ਨਸਲੋਂ ਵੀ ਕਬੂਤਰੀ। ਛੱਡ ਦਿਓ ਵੀਰੇ। ਆ ਸ਼ਾਹ ਅੱਖਾਂ ਵੀ ਫੜਿਓ ਜੀ। ਆ ਸ਼ਾਹ ਅੱਖੀ ਇਹ ਵੀ ਕਬੂਤਰੀ ਆ, ਚੰਗਾ ਵਜੂਦ ਆ ਕਬੂਤਰੀ ਦਾ।
ਹਾਂਜੀ
ਦੇਖੋ ਬਾਈ ਜੀ, ਆ ਕਾਲਾ ਛੋਟਾ ਨਾ, ਲਾਲ ਜਿਹਾ।
ਹਾਂਜੀ।
ਇਹ ਨਸਲ ਕਿਹੜੀ ਆ ਪਤਾ ਕੁਛ?
ਮੀਰਾ ਵਾ ਬਾਈ ਇਹ।
ਇਹ ਮੀਰ ਅੱਬਾਂ ਚੋਂ ਆ। ਠੀਕ ਆ, ਠੀਕ ਆ ਬਾਈ। ਇਹ ਦੇਖੋ ਜੀ, ਇਹਦੇ ਵੀ ਪਰ ਦੇਖੋ, ਬਹੁਤ ਵਧੀਆ ਬਾਈ ਜੀ। ਆਹ ਇੱਕ ਕੱਚੀਆਂ ਪੀਲੀਆਂ ਦੀ ਹੈ।
ਐ ਲਓ ਵੀ ਮਿੱਤਰੋ, ਕਰੋ ਸ਼ੌਂਕ। ਤੁਸੀਂ ਸ਼ੌਂਕ ਕਰ ਰਹੇ ਹੋ ਰਾਜੂ ਫੌਜੀ ਮਾਨਸਾ ਤੋਂ। ਦੇਖੋ ਠਿੱਬਾ ਸਿਰਾ ਪੂਰਾ ਚਪਟਾ, ਉੱਪਰ ਭਾਵੇਂ ਰੁਪਈਆ ਰੱਖ ਲਓ। ਤੇ ਅੱਖਾਂ ਵੀ ਐਨ ਇੱਕਦਮ ਚਿੱਟੀਆਂ ਅੱਖਾਂ ਇਹਦੀਆਂ, ਦੂਰੋਂ ਕੱਚੀਆਂ ਪੀਲੀਆਂ ਲੱਗ ਰਹੀਆਂ ਸੀ।
ਹਾਂਜੀ।
ਤੇ ਆਪਣਾ ਗੁਰਦੇਵ ਵਾਲਾ ਚੌਂਕ ਬਈ ਇਹ।
ਅੱਛਾ, ਦੇਖੋ ਬਾਈ ਕਿਆ ਚੀਜ਼ ਆ, ਪੂਰੀ ਵਧੀਆ ਜੀ। ਤੇ ਇਹ ਲਓ ਜੀ, ਇਹ ਆ ਇਹਦੇ ਪਰ ਕਬੂਤਰੀ ਦੇ, ਬਹੁਤ ਹੀ ਵਧੀਆ ਲਾਜਵਾਬ ਆ ਜੀ। ਪਰਿੰਦਾ ਬਹੁਤ ਸੋਹਣਾ, ਸਹੀ ਹੈ ਜੀ। ਛੱਡ ਦਿਓ। ਆ ਵੀ ਗੁਰਦੇਵ ਵਾਲਿਆਂ ਚੋਂ ਜੀ।
ਹਾਂਜੀ।
ਆਹ ਦੇਖੋ ਕਬੂਤਰੀ ਐ ਤਾਂ ਹੁੰਦੇ ਨਾ, ਮਤਲਬ ਇਹੋ ਜਿਹਾ ਰੰਗ ਬਹੁਤ ਆ ਗੁਰਦੇਵ ਵਾਲੇ ਕਬੂਤਰਾਂ ਦਾ, ਕਾਫੀ ਜਿਹੜਾ ਥਾਵਾਂ ਤੇ ਦੇਖਣ ਨੂੰ ਮਿਲਦਾ ਜੀ। ਬਹੁਤ ਹੀ ਵਧੀਆ ਕਲਰ ਹੈ ਵੀ, ਚਿੱਟੀਆਂ ਅੱਖਾਂ ਨੇ ਇਹਦੀਆਂ ਵੀ ਜੀ। ਇਹਦੇ ਪੂਛ ਦੇ ਵਿੱਚ ਵੀ ਇਹੋ ਜਿਹਾ ਪਰ ਜ਼ਰੂਰ ਹੁੰਦਾ ਗੁਰਦੇਵ ਵਾਲਿਆਂ ਦੇ। ਐ ਲਓ ਜੀ, ਇਹ ਨੇ ਇਹਦੇ ਪਰ, ਸਹੀ ਆ ਵੀਰੇ। ਤੇ ਆਹ ਜਿਹੜੀ ਕਬੂਤਰੀ ਆ ਬਦਾਮੀ ਸਿਰ ਵਾਲੀ, ਇਹ ਵੀ ਇਹਨਾਂ ਨੇ ਕੱਢੀ ਆ।
ਇਹ ਗਾਲੜ ਨੇ ਜੀ।
ਅੱਛਾ, ਆ ਇੱਕੋ ਜਿਹੀਆਂ ਦੋ ਆ ਹੈਂ।
ਹਾਂਜੀ।
ਐ ਲਓ ਜੀ, ਇਹਨਾਂ ਦੀਆਂ ਅੱਖਾਂ ਦੇਖੋ, ਬਹੁਤ ਇਹਨਾਂ ਦੀਆਂ ਸਾਫ਼ ਨੇ, ਬਹੁਤ ਹੀ ਸੋਹਣੀ ਹੈ ਇਹ ਵੀ। ਸਹੀ ਆ ਵੀਰੇ, ਬਹੁਤ ਵਧੀਆ ਬਾਈ ਜੀ। ਇਹ ਬਾਈ ਜੀ ਇੱਕ ਖੁੱਡੇ ਦੇ ਵਿੱਚ ਤੁਸੀਂ ਸ਼ੌਂਕ ਕੀਤਾ ਕਬੂਤਰਾਂ ਦਾ। ਇਹਦੇ ਵਿੱਚ ਬੱਚੇ ਆ।
ਹਾਂਜੀ।
ਜਿਹੜੇ ਅੱਗੇ ਡਾਉਣ ਵਾਲੇ ਬਾਜ
ਐ ਲਓ ਜੀ, ਜਿਹੜੇ ਐਰਕਾਂ ਬਾਜੀ ਉੱਡਣਗੇ ਬੱਚੇ ਥੋੜੇ ਖੁੱਡੇ ਬਾਈ ਉਹਨਾਂ ਨੇ ਨਵੇਂ ਬਣਾਏ ਆ। ਐ ਲਓ ਜੀ, ਬਹੁਤ ਹੀ ਸੋਹਣਾ ਵਜੂਦ ਆ ਇਹਨਾਂ ਪਰਿੰਦਿਆਂ ਦਾ।
ਆਹ ਰਾਜਨ ਵਾਲਾ ਜੋ ਜੀ।
ਆ ਜਿਹੜਾ, ਅੱਛਾ, ਜਿਹੜੇ ਖੱਟੀ ਕਾਲੀ ਵਾਲਾ ਹੈ, ਰਾਜਨ ਵਾਲੇ ਇਦਾਂ ਦੇ ਵੀ ਕੱਢ ਦਿੰਦੇ ਆ ਹੈਂ।
ਹਾਂ, ਕਮਾਲ ਵਾਲਾ ਖੱਟੀ ਵਾਲੀ ਦਾ। ਹਾਂਜੀ। ਹਾਂਜੀ।
ਹਾਂ, ਇਹ ਧੌਣਾਂ ਵਿੱਚ ਨੂੰ ਵਾੜ ਕੇ ਰੱਖਦੇ ਆ, ਸਹੀ ਆ।
ਉਹ ਤੰਨੇ ਵਾਲਿਆਂ ਦਾ ਜੀ, ਵਿਚਾਲੇ ਬੈਠਾ ਲਾਲ ਫੁੱਲ।
ਇਹ ਲਾਲ ਚੀਨਾ, ਸਹੀ ਆ, ਸਹੀ ਆ, ਬਹੁਤ ਵਧੀਆ ਜੀ।
ਹਾਂਜੀ, ਉਹ ਲਾਲ ਚੀਨਾ। ਆਹ ਪੁੰਨੂ ਵਾਲਿਆਂ ਦਾ ਜੀ, ਕਾਲਾ ਚੀਨਾ।
ਆ ਕਾਲੀ ਚੀਨੀ, ਸਹੀ ਆ,
ਇਹਦੇ ਨਾਲ ਇੱਥੇ ਜਾਲੀ ਲਾ ਦੇ ਜ਼ਰੂਰ।
ਬਹੁਤ ਵਧੀਆ ਜੀ।
ਆਹ ਜਾਲੀ ਵਿੱਚ ਦੀ ਸਭ।
ਐ ਲਓ ਜੀ, ਇਹ ਬਾਈ ਹੁਣੀ ਜੀ ਵੀਰਾ ਸਰਪੰਚ, ਆਪਾਂ ਲੱਲੂਆਣੇ ਤੋਂ ਹੀ।
ਆਪਣੇ।
ਫੌੜੇ ਤੋਂ ਜੀ। ਤੇ ਬਾਈ ਹੁਣਾਂ ਦਾ ਸ਼ੌਂਕ ਆ ਤੇ ਬਾਈ ਹੁਣਾਂ ਦੇ ਕੋਲ ਕਾਫੀ ਕਬੂਤਰ ਵੀ ਨੇ ਬਾਈ ਹੁਣਾਂ ਦੇ। ਤੇ ਬਾਈ ਜੀ ਆਪਣੇ ਉੱਥੇ ਘਰੇ ਵੀ ਰੱਖੇ ਹੋਏ ਨੇ ਜੀ?
ਰੱਖਿਆ 200-250 ਹੈ ਮੇਰੇ ਕੋਲੇ ਵੀ।
200-250 ਕਬੂਤਰ ਹੈਗਾ ਆ। ਠੀਕ ਆ, ਠੀਕ ਆ। ਤੇ ਬਾਈ ਬਾਜ਼ੀਆਂ ਤੁਸੀਂ ਵੀ ਫਿਰ ਛੱਡ ਦਿਓ ਪੂਰੀਆਂ?
ਘੱਟ ਵੱਧ ਹੀ ਛੱਡਦੇ ਆ, ਪਹਿਲਾਂ ਛੱਡਦੇ ਰਹੇ ਆ।
ਪਹਿਲਾਂ ਛੱਡਦੇ ਰਹੇ ਆ, ਹੁਣ ਫਿਰ ਖੇਤੀ ਆ ਨਾਲ ਜੀ?
ਹਾਂ, ਬਸ ਖੇਤੀ ਦਾ ਕਰੀ ਜਾਂਦੇ ਆ।
ਤੇ ਆਪਣੇ ਕੋਲ ਕਿਹੜੀਆਂ ਕਿਹੜੀਆਂ ਨਸਲਾਂ ਬੈਠੀਆਂ ਘਰੇ?
ਸਾਰੀਆਂ ਹੀ ਆ।
ਨਸਲਾਂ ਦਾ ਸਾਰੇ ਜਿੰਨੀਆਂ ਆਰ ਇੰਡੀਆ ਦੇ ਨੇ ਉਨੀਆਂ ਹੀ ਨੇ।
ਇਹ ਸਹੀ ਆ, ਸਾਰੇ ਹੀ ਰੱਖੇ ਹੋਏ।
ਹਾਂ, ਪੁਰਾਣੇ ਨੇ।
ਪੁਰਾਣੇ ਰੱਖੇ ਹੋਏ ਆ ਆਪਣੇ? ਪੁਰਾਣੇ ਰੱਖੇ ਹੋਏ ਨੇ, ਸਾਂਭੇ ਹੋਏ ਨੇ
ਹਾਂ, 2012 ਤੋਂ ਰੱਖੇ ਨੇ ਮੈਂ ਦੁਬਾਰੇ।
2012 ਤੋਂ।
ਹਾਂ, ਪਹਿਲਾਂ ਬਚਪਨ 'ਚ ਵਧੀਆ ਕਬੂਤਰ ਸੀ, ਉਹ ਮੋਰ ਕੇ ਲੈ ਗਏ ਸੀ ਬਚਪਨ 'ਚ।
ਅੱਛਾ, ਠੀਕ ਆ, ਠੀਕ ਆ ਜੀ,
ਜਦੋਂ ਤੈਨੂੰ ਪਤਾ ਜਵਾਕਾਂ ਵਾਲੇ ਹੁੰਦੇ ਨੇ, ਉਦੋਂ ਭਲਿਆਈ ਤੋਂ ਲਿਆਇਆ ਸੀ ਮੈਂ ਕਬੂਤਰ। ਸਾਡੇ ਕੋਲੇ ਅਸਲਾ ਭਲਿਆਈ ਵਾਲਿਆਂ ਦਾ ਪੁਰਾਣਾ।
ਠੀਕ ਆ, ਭਲਾਈ ਜਾਣਾ।
ਹਾਂ, ਡਾਵੇ ਬਹੁਤ ਨੇ ਕਬੂਤਰ ਉਹ।
ਠੀਕ ਆ, ਠੀਕ ਆ, ਠੀਕ ਆ। ਬਹੁਤ ਵਧੀਆ ਜੀ, ਬੜਾ ਵਧੀਆ ਲੱਗਾ ਬਾਈ ਜੀ ਮਿਲ ਕੇ।
ਹੂੰ
ਸ਼ੌਂਕ ਜਿਹੜਾ ਹੈਗਾ ਦੇਖੋ ਜੀ, ਪੁਰਾਣਾ ਸ਼ੌਂਕ ਜਿਹੜਾ ਜਾਂਦਾ ਨਹੀਂ ਹੈਗਾ।
ਹੂੰ
ਇਹ ਮਤਲਬ ਜੇ ਕਿਤੇ ਬੰਦਾ ਛੱਡ ਵੀ ਦੇ ਪਰ ਇਹ ਦੁਬਾਰਾ ਦਿਮਾਗ 'ਚ ਆ ਹੀ ਜਾਂਦਾ, ਆ ਜਾਂਦਾ।
ਮੈਂ ਕਹਿੰਦਾ ਉਹਦੀ ਆ ਜਾਂਦਾ ਤਾਂ ਛੱਡੇ ਛੜਾਏ ਦੁਬਾਰੇ। ਹੁਣ ਤੂੰ ਐ ਲਾ ਲਾ 2012 ਚ ਦੁਬਾਰੇ ਰੱਖੇ ਨੇ ਮੈਂ।
ਠੀਕ ਆ ਜੀ।
ਪਹਿਲਾਂ ਬਚਪਨ ਚ ਰੱਖਦੀ ਜਵਾਕ, ਉਦੋਂ ਅਸੀਂ ਇਹਨਾਂ ਮੋਰ ਕਰਾੜੀ ਰਿਸ਼ਤੇਦਾਰੀ ਸੀ, ਮੁੜ ਕੇ ਬਸ ਅਸੀਂ।
ਹਾਂਜੀ ਹਾਂਜੀ। ਮਤਲਬ ਘਰ ਦੇ ਨਹੀਂ ਨਾ ਪਹਿਲਾਂ ਰੱਖਣ ਦਿੰਦੇ ਹੁੰਦੇ, ਪਹਿਲਾਂ ਇਹਨਾਂ ਨੂੰ ਮਾੜਾ ਮੰਨਦੇ ਸੀਗੇ ਜੀ।
ਹਾਂ, ਹੁਣ ਪਹਿਲਾਂ ਆਪਣੇ ਚ ਕਮਾਨ ਚ ਹੈ ਨਹੀਂ ਸੀ, ਹੁਣ ਆਪਣੇ ਕੋਲੇ ਕਮਾਨ ਚ, ਹੁਣ ਕੋਈ ਕਹਿੰਦਾ ਨਹੀਂ ਕੁਛ।
ਹੁਣ ਕੋਈ ਕਹਿੰਦਾ ਨਹੀਂ, ਕਮਾਨ ਆਪਣੇ ਹੱਥ 'ਚ ਆ ਗਈ ਨਾ ਜੀ, ਗੱਲ ਇਹੀ ਆ।
ਹਾਂ,
ਹੁਣ ਬਾਈ ਹੁਣੀ ਆ, ਬਾਈ ਹੁਣੀ ਵੀ ਦੱਸਦੇ ਆ ਵੀ ਪਹਿਲਾਂ ਛਿੱਤਰ ਬਹੁਤ ਖਾਦੇ ਨੇ ਘਰੋਂ।
ਖਾਦੇ ਨੇ ਘਰੇ ਪੈਂਦੇ ਨੇ ਹਰੇਕ ਦੇ ਕਬੂਤਰਾਂ ਜਵਾਕਾਂ ਦੇ, ਜਿੰਨੇ ਵੀ ਹੈਗੇ ਨੇ ਸਭ ਦੇ ਪੈਂਦੇ ਨੇ।
ਕੋਈ ਨਹੀਂ ਬਚਦਾ, ਕੋਈ ਕੋਈ ਹੁੰਦਾ ਜਿਹੜਾ ਹੁਣ ਤੁਸੀਂ ਮੁੱਢੋਂ ਆ ਫਿਰ ਆ, ਹੁਣ ਤੁਹਾਡੇ ਅੱਗੇ ਬੱਚੇ ਰੱਖਣਗੇ ਤੇ ਤੁਹਾਨੂੰ ਉਨਾ ਬੁਰਾ ਨਹੀਂ ਲੱਗਣਾ।
ਹਾਂ, ਨਾ ਸਾਡੇ ਬੱਚੇ ਤਾਂ ਰੱਖਦੇ ਨਹੀਂ, ਮੁਸ਼ਕਿਲ ਆ ਨਾ।
ਸ਼ੌਂਕ ਹੈ ਨਹੀਂ ਉਹਨਾਂ ਨੂੰ। ਹੈਂ, ਇਹ ਵੀ ਕਿਸੇ ਕਿਸੇ ਨੂੰ ਸ਼ੌਂਕ ਹੁੰਦਾ ਜੀ।
ਉਹਨਾਂ ਦਾ ਸ਼ਿਕਾਰੀ ਕੁੱਤਿਆਂ ਦਾ ਹੈ ਜਾਂ ਟਰੈਕਟਰਾਂ ਦਾ ਸ਼ੌਂਕ ਹੈ ਜਵਾਕਾਂ ਨੂੰ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਇਹਦਾ ਸਾਨੂੰ ਹੈ ਬਸ ਦਾਣੇ ਪਾ ਛੱਡਦੇ ਆ, ਬਦਾਮ ਪਾ ਛੱਡਦੇ ਆ, ਜਿਹੜਾ ਕੋਈ ਹੈਗਾ ਜਾਂ ਕੋਈ ਮਿੱਤਰ ਪਿਆਰਾ ਆ ਜਾਂਦਾ ਉਹਨੂੰ ਦੇ ਦਿੰਦੇ ਆ ਵੀ ਬਾਜੀ ਤੂੰ ਛੱਡ ਲਈ ਹੈ।
ਹਾਂਜੀ, ਸਹੀ, ਠੀਕ ਆ, ਠੀਕ। ਬਾਈ ਤੁਸੀਂ ਛੱਡ ਲਿਓ।
ਜਿਵੇਂ ਹੁਣ ਮਾਲੋ ਕੇ ਫੱਤੇ ਛੱਡਿਆ ਸੀ ਅਸੀਂ, ਮੈਨੂੰ ਆ ਉਹਨਾਂ ਨੇ ਦਿੱਤਾ ਸੀ ਨਾ, ਕੰਨ ਕਰਾ ਦੇ ਸਾਰਿਆਂ ਦੇ ਤਕੜੇ ਤਕੜੇ ਖਿਡਾਰੀਆਂ ਦੇ, ਕੱਲਾ ਲਿਆਇਆ ਸੀ ਉੱਥੋਂ ਆ ਮਾਲੋ ਕੇ ਫੱਤੇ ਤੋਂ।
ਹਾਂਜੀ। ਅੱਛਾ, ਠੀਕ ਆ, ਸਹੀ ਹੈ, ਸਹੀ ਹੈ ਜੀ। ਠੀਕ ਆ, ਠੀਕ ਆ, ਠੀਕ ਆ। ਬਾਕੀ ਸਮੇਂ ਦੇ ਹਿਸਾਬ ਦੇ ਨਾਲ ਫਿਰ ਜਿਵੇਂ ਜਿਵੇਂ ਹੁੰਦਾ ਉਹਦੇ ਹਿਸਾਬ ਨਾਲ ਬੰਦਾ ਚੇਂਜਿੰਗ ਕਰਦਾ ਰਹਿੰਦਾ ਇਹਨਾਂ ਵਿੱਚ।
ਹਾਂ, ਕਰ ਲੈਂਦਾ ਜੀ।
ਸਹੀ ਹੈ, ਸਹੀ ਆ। ਬਹੁਤ ਵਧੀਆ ਲੱਗਾ ਜੀ ਮਿਲ ਕੇ ਜੀ, ਕਿਉਂਕਿ ਸ਼ੌਂਕੀ ਬੰਦਿਆਂ ਨੂੰ ਜਦੋਂ ਆਪਾਂ ਕਬੂਤਰਾਂ ਵਾਲਿਆਂ ਨੂੰ ਮਿਲਦੇ, ਕਬੂਤਰਾਂ ਵਾਲੇ ਵੈਸੇ ਖੁਸ਼ ਹੋ ਜਾਂਦੇ ਵੀ ਕੋਈ ਆਪਣੇ ਨਾਲ ਦਾ ਬੰਦਾ ਮਿਲਿਆ ਆ ਜੀ।
ਹਾਂ, ਸਹੀ ਗੱਲ ਹੈ।
ਹਾਂ, ਬਾਕੀ ਇਹ ਖੁੱਡੇ ਦੇ ਵਿੱਚ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ।
ਹੂੰ
ਕੁਝ ਕਬੂਤਰ ਇੱਧਰ ਵੀ ਨੇ, ਇੱਧਰ ਜਿਹੜੇ ਨਾਰੀ ਨੇ ਲਗਭਗ।
ਹਾਂ,
ਐ ਲਓ ਵੀ ਮਿੱਤਰੋ, ਦੇਖੋ ਕਰੋ ਸ਼ੌਂਕ।
ਪਾਕਿਸਤਾਨੀ ਭਾਈ ਫਿਰਦਾ ਸਰ ਪਾਕਿਸਤਾਨੀ ਕੇ ਬੜਾ ਸੋਹਣਾ ਜਿਹੜਾ ਚੱਕ
ਲਓ ਵੀ ਮਿੱਤਰੋ, ਬਹੁਤ ਚੰਗੇ ਚੰਗੇ ਕਬੂਤਰ ਨੇ, ਤੁਹਾਨੂੰ ਦਿਖਾਉਂਦੇ ਆ ਨੇੜੇ ਤੋਂ।
ਮੈਂ ਦੱਸਦਾ ਬਾਈ।
ਲਓ ਵੀ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਉਹ ਮੌਜਾ ਇੱਕ ਵਿੱਚ ਫਿਰਦਾ ਹੈ।
ਇਹਦੀ ਮਾਂ ਬਰੇ ਜਿੱਤੀ ਹੋਈ ਹੈ ਬਈ।
ਹਾਂਜੀ,
ਆ ਇਹਦੀ ਬਰੇ ਜਿੱਤੀ ਹੋਈ ਹੈ ਮਾਂ।
ਬਰੇ
ਬਰੇ, ਹਾਂ, ਆਪਣੇ ਤੇ ਪਿੰਡ ਰਹਿ ਗਿਆ ਨੰਗਲ ਕੋਲ।
ਮੌਜੇ ਦੀ ਆ ਲਾਲ ਸਰਾ।
ਨਾ ਆ ਜਿਹੜਾ ਚਿੱਟੀਆਂ ਦਾ ਲਾਲ ਸਰਾ, ਹਲਕਾ ਸਰਾ ਵਾਲਾ।
ਅੱਛਾ, ਜਿਹੜਾ ਲਾਲ ਸਰਾ ਚਿੱਟੀਆਂ ਦਾ ਆ
ਹਾਂਜੀ।
ਇਹ ਜਿਹੜਾ।
ਇਹ ਆਪਣੇ ਵੱਡਾ ਭਾਈ ਹੈ ਪਲਵਿੰਦਰ ਸਿੰਘ ਦਿਓਲੀ, ਉਹ ਸ਼ੋਰਟ ਚ ਮਤਲਬ ਸ਼ੋਰਟ ਨੇਮ ਉਹਨਾਂ ਦਾ ਕਾਂਟਾ ਕਹਿ ਦਿੰਦੇ ਆ, ਉਹਨਾਂ ਕੋਲੋਂ ਆਇਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ, ਸਹੀ ਹੈ ਜੀ। ਤੇ ਆ ਜਿਹੜਾ ਖੱਟੀ ਕਾਲੀ ਵਾਲਾ
ਇਹ ਵੀ ਵੱਡੇ ਬਾਈ ਦੀ ਉਹਨਾਂ ਤੋਂ ਹੀ ਆਏ ਹੋਏ ਆਪਣੇ ਕੋਲ।
ਸਹੀ ਆ, ਬਹੁਤ ਵਧੀਆ ਵਧੀਆ ਪਰਿੰਦੇ ਨੇ ਬਾਈ ਹੁਣਾਂ ਦੇ ਕੋਲ।
ਹਾਂਜੀ।
ਇੱਕ ਉਹ ਥੱਲੇ ਇੱਕ ਮੌਜਾ ਵੜਿਆ ਪਿਆ ਹਨਾ।
ਹਾਂਜੀ, ਉਹ ਆਪਣੇ ਘਰ ਦੇ ਆ ਜੀ, ਜਿਹੜੀ ਆਪਣੀ ਆਪਦੀ ਮੇਨ ਬਰੀਡ ਹੈ।
ਸਹੀ ਹੈ, ਸਹੀ ਆ। ਤੇ ਆਹ ਇੱਕ ਚਿੱਟੀਆਂ ਵਾਲਾ ਜਿਹੜਾ ਇਹ, ਹਾਂਜੀ, ਆ ਮੁਰਲਾ।
ਲਾਲ ਚੀਨਾ ਜੀ ਦੇ ਮੂਲਾ। ਇਹ ਆਪਣੇ ਜੀ ਬਾਬਾ ਜੀ ਕੋਲੋਂ ਆਇਆ ਹੋਇਆ।
ਠੀਕ ਆ, ਠੀਕ।
ਹਾਂ।
ਬਹੁਤ ਵਧੀਆ ਵਧੀਆ ਪਰਿੰਦੇ ਆ। ਤੇ ਆ ਇੱਕ ਮਖਿਆਲਾ ਕਾਲਾ ਜੀ ਵਿੱਚੋਂ, ਇਹ ਕਿਹੜਿਆਂ ਚੋਂ ਆ?
ਹਾਂਜੀ। ਇਹ ਜਿਹੜੇ ਬਾਬੇ ਦੇ ਜਿਹੜੀਆਂ ਕੋਇਲਾਂ ਨੇ ਜੀ, ਉਹਨਾਂ ਚੋਂ ਆਈ ਇਹ।
ਆਹੋ, ਲਓ ਬਈ,
ਆਪਾਂ ਨੂੰ ਬੱਚੇ ਦਿੱਤੇ ਜੀ ਉਹਨਾਂ ਨੇ, ਉਹਨਾਂ ਚੋਂ ਨਹੀਂ ਜੀ।
ਬਹੁਤ ਹੀ ਸੋਹਣਾ ਜੀ ਪਰਿੰਦਾ ਇਹ ਵੀ।
ਉਹ ਪ੍ਰਗਟ ਵਾਲੇ ਜੀ, ਜਿਹੜੇ ਉਹ ਕਾਲਖਾ ਜਮਾ ਪਿੱਛੇ ਬੈਠਾ ਜੀ।
ਠੀਕ ਹੈ ਜੀ।
ਹਾਂਜੀ। ਆਹ ਤੰਨੇ ਵਾਲਾ ਚ ਪਿਓ ਜੀ। ਲਾਲ ਸਰਾ, ਹਾਂਜੀ, ਲਾਲ ਜੀ।
ਆ ਲਾਲ ਚੀਨਾ, ਹਾਂ ਹਾਂ, ਖੱਟੀਆਂ ਦਾ ਇਹ ਤਾਂ ਦੱਸ ਦਿੰਦੇ ਆ, ਆਪਣੀ ਦੂਰੋਂ ਪਹਿਚਾਣ ਦਿੰਦੇ ਨੇ ਲਾਲ ਚੀਨੇ ਆ ਜਿਹੜੇ।
ਸਹੀ ਗੱਲ ਹੈ ਜੀ।
ਇਹ ਆਪਾਂ ਜਿਹਦੇ ਕੋਲ ਵੀ ਜਾਈਦਾ, ਜਿੱਥੇ ਵੀ ਜਾਈਦਾ।
ਉਹ ਬਹਿ ਜਾਓ, ਬਹਿ ਜਾਓ।
ਆ ਲਓ ਜੀ, ਆ ਇੱਕ ਟੀਰਾ ਵੀ ਆ ਹੈ।
ਹਾਂਜੀ।
ਆ ਦੇਖੋ ਇਹਦੀਆਂ ਅੱਖਾਂ ਟੀਰੇ ਦੀਆਂ।
ਇਹ ਮੋਰਕਿਆਂ ਚੋਂ ਜੀ।
ਅੱਛਾ, ਬਹੁਤ ਹੀ ਚੰਗਾ ਕਬੂਤਰ ਹੈ ਇਹ ਵੀ।
ਹਾਂਜੀ।
ਸਹੀ ਆ, ਦੋਨੇ ਅੱਖਾਂ 'ਚ ਟੀਰ ਪੈਂਦਾ ਇਹਦੇ।
ਹਾਂਜੀ।
ਲਓ ਵੀ ਮਿੱਤਰੋ, ਆ ਵੀ ਲਾਲ ਚੀਨਾ ਧੰਨੇ ਵਾਲਾ ਚੋਂ ਵੱਡਾ ਚਿੱਟਾ ਚਿੱਟੀਆਂ ਦਾ।
ਹਾਂਜੀ। ਹਾਂਜੀ। ਇਹ ਬਿੰਦਰ ਬੁੱਲਣੇ ਵਾਲੇ ਗੱਲ।
ਅੱਛਾ, ਬਿੰਦਰ ਪੂਲੇ ਵਾਲੇ ਕਬੂਤਰਾਂ ਦਾ।
ਹਾਂਜੀ, ਗਾਲਣ।
ਸਹੀ ਆ, ਸਹੀ ਆ ਬਾਈ। ਇੱਕ ਚੀਜ਼ ਆ ਕਬੂਤਰਾਂ ਦੀ, ਕਬੂਤਰ ਆਪਣੇ ਡਰਦੇ ਨਹੀਂ ਹੈਗੇ ਉਹਨਾਂ ਦਾ, ਕਬੂਤਰ ਫੜ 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 ਕਰੀ ਜਾਣਗੇ।
ਇਹ ਨਹੀਂ।
ਤੁਸੀਂ ਵਿੱਚ ਰਹਿੰਦੇ ਹੋ ਨਾ ਇਹਨਾਂ ਦੇ, ਤਾਂ ਕਰਕੇ।
ਹਾਂਜੀ, ਹਾਂ।
ਸਹੀ ਹੈ, ਸਹੀ ਹੈ ਜੀ।
ਉਹ ਪਰਲਾ ਪੁੰਨੂ ਵਾਲਾ ਜੀ ਕਾਲਸਰਾ।
ਆ ਜਿਹੜਾ, ਹਾਂ, ਆ ਪੁੰਨੂ ਵਾਲਿਆਂ ਚੋਂ ਜਿਹੜਾ ਪਿੱਛੇ ਬੈਠਾ ਜੀ।
ਹਾਂ, ਪਿਓਰ ਜੀ।
ਕਰੋ ਸ਼ੌਂਕ ਮੇਰੇ ਵੀਰ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਣਾ ਜੀ, ਤੇ ਆਪਣਾ ਚੈਨਲ Virat Pigeon Club ਜਿਹੜਾ ਹੈਗਾ ਇਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ।
ਕਬੂਤਰਾਂ ਵਿੱਚ
ਕਿੰਨਾ 50-60 ਲੱਖ ਕਰਤਾ ਹੋਊਗਾ ਖਰਾ,
ਹੋਰ ਅਸੀਂ ਬਸ ਕਿਤੇ ਕਿਤੇ ਕਿਤੇ
ਆਈਂ ਬਾਹਲੇ ਲੈਂਦਾ।
ਮਤਲਬ ਜਿੱਥੋਂ ਜੀ ਕਿਤਾ ਲੈ ਆਂਦੇ।
ਕੋਈ 1.25 ਲੱਖ ਦੇ ਅਸੀਂ ਇੱਥੇ ਗਏ ਸੀ ਤੇ 1.25 ਲੱਖ ਦੇ 8 ਲਿਆਂਦੇ, ਮੁੜ ਕੇ ਉਹ ਅਸੀਂ ਯਾਰ ਮਿੱਤਰਾਂ ਨੂੰ ਦੇ ਕੇ ਹੀ ਗਏ। ਇਹਦਾ ਹੀ ਹੁੰਦਾ ਕੰਮ,
ਸਹੀ ਹੈ, ਸਹੀ ਹੈ ਜੀ,
ਸ਼ੌਂਕ ਦਾ ਮੁੱਲ ਨਹੀਂ ਹੈਗਾ ਬਈ।
ਸਹੀ ਹੈ, ਸਹੀ ਹੈ ਜੀ।
ਅਸੀਂ ਲਿਆ ਲਿਆ ਕੇ ਤੂੰ ਆਈ ਫੌਜੀ ਸਾਹਿਬ।
ਹਾਂਜੀ ਹਾਂਜੀ, ਕੀ ਹਾਲ ਆ ਸਾਹਿਬ ਜੀ, ਠੀਕ ਹੋ?
ਇਹ ਅੰਕਲ ਹੁਣੀ ਆਪਣੇ ਰਾਜੂ ਵੀਰ ਦੇ ਜਿਹੜੇ ਹੈਗੇ ਆ ਫਾਦਰ ਸਾਹਿਬ ਨੇ, ਤੇ ਜਿਹੜਾ ਮਗਰੋਂ ਬਾਈ ਹੁਣਾਂ ਦੇ ਫਿਰ ਸਾਰੇ ਘਰ ਦੇ ਰਲ ਕੇ ਸਾਂਭਦੇ ਨੇ ਹੁਣ ਕਬੂਤਰ। ਅੰਕਲ ਜੀ ਜਿਵੇਂ ਦੱਸਣ ਦੇ ਸੀ, ਕਹਿੰਦੇ ਵੀ ਛਿੱਤਰ ਬੜੇ ਅੰਕਲ ਹੁਣਾਂ ਨੇ ਫੇਰੇ ਨੇ ਪਹਿਲਾਂ, ਸਹੀ ਗੱਲ ਹੈ ਜੀ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਰੱਖਣ ਨਹੀਂ ਸੀ ਦਿੰਦੇ ਕਹਿੰਦੇ।
ਨਹੀਂ ਰੱਖਣ ਦਿੰਦੇ ਸੀਗੇ, ਪਰ ਸ਼ੌਂਕ ਹੀ ਆ ਅਸੀਂ ਦਾ ਹੁਣ।
ਤੇ ਹਾਂਜੀ, ਤੇ ਮਤਲਬ ਕਹਿਣ ਦਾ ਹੁਣ ਸੈਟਲ ਹੋ ਗਏ ਨੇ ਬੱਚੇ ਤੇ ਹੁਣ ਕੋਈ ਦਿੱਕਤ ਨਹੀਂ ਹੈਗੀ।
ਮੈਂ ਕਿਹਾ ਚੱਲ ਰੱਖ ਲੈ ਭਾਈ ਹੁਣ। ਹਾਂਜੀ ਹਾਂਜੀ, ਵਧੀਆ, ਕੋਈ ਦਿੱਕਤ ਨਹੀਂ ਜੀ।
ਪਹਿਲਾਂ ਇਹ ਹੁੰਦਾ ਵੀ ਬੱਚੇ ਗਲਤ ਬੰਨੇ ਨਾ ਪੈ ਜਾਣ, ਵੀ ਇਹਨਾਂ ਪਿੱਛੇ ਨਾ ਲੱਗੇ ਰਹਿਣ।
ਹਾਂਜੀ ਹਾਂ।
ਠੀਕ ਆ, ਠੀਕ ਆ। ਤੇ ਫਿਰ ਤੁਹਾਨੂੰ ਕਦੋਂ ਲੱਗਾ ਵੀ ਹੁਣ ਵੀ ਇਹਨਾਂ ਨੂੰ ਰੱਖਣ ਦੇਣੇ ਚਾਹੀਦੇ ਆ?
ਇਹ ਜਦੋਂ 12ਵੀਂ 'ਚ ਪੜ੍ਹਦਾ ਸੀਗਾ ਤੇ ਲੱਗ ਰਿਹਾ 10ਵੀਂ 'ਚ ਜੀ, 12ਵੀਂ 'ਚ ਮੈਨੂੰ ਪਤਾ ਲੱਗਿਆ ਵੀ ਰੱਖਣ ਲੱਗ ਗਿਆ ਇਹ ਕਬੂਤਰ।
ਹਾਂਜੀ,
ਬਾਅਦ 'ਚ ਮੁੰਡਿਆਂ ਦੇ ਨਾਲ ਫਿਰਦਾ ਰਹਿੰਦਾ ਸੀਗਾ, ਪਤਾ ਲੱਗਿਆ।
ਠੀਕ ਆ। ਹਾਂਜੀ,
ਫਿਰ ਇਹ ਘਰੇ ਵੀ ਲੈ ਆਇਆ।
ਅੱਛਾ ਜੀ।
ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਰਹਿਣ ਦੇ ਯਾਰ, ਇਹ ਕੰਮ ਚੰਗਾ ਨਹੀਂ ਆਪਣਾ।
ਹਾਂ ਹਾਂ ਹਾਂ, ਠੀਕ ਆ ਜੀ,
ਕਹਿੰਦਾ ਨਹੀਂ, ਮੈਂ ਤਾਂ ਰੱਖੂੰਗਾ।
ਠੀਕ ਆ,
ਮੈਂ ਕਿਹਾ ਚੱਲ ਫਿਰ ਇਹਨੂੰ ਮੈਂ ਭਰਤੀ ਕਰਾਤਾ ਫੌਜ 'ਚ।
ਠੀਕ ਆ ਜੀ।
ਤੇ ਫਿਰ ਮੈਂ ਕਿਹਾ ਚੱਲ ਹੁਣ ਤੂੰ ਆਪਦੇ ਕੰਮ ਲੱਗ ਗਿਆ, ਹੁਣ ਰੱਖ ਲਾ, ਹੁਣ ਰੱਖ ਲਾ।
ਹੁਣ ਰੱਖ, ਠੀਕ ਆ ਜੀ।
ਤੇ ਫਿਰ ਅਸੀਂ ਸ਼ੌਂਕ ਨਾਲ, ਮੁੰਡਾ ਛੋਟਾ ਵੀ ਹੈ ਆਪਣਾ ਘਰੇ, ਤੇ ਅਸੀਂ ਵਗ ਜਾਂਦਾ ਫੌਜ 'ਚ, ਮਗਰੋਂ ਅਸੀਂ ਸਾਂਭਦੇ ਹਾਂ।
ਹਾਂਜੀ ਹਾਂਜੀ, ਠੀਕ ਆ ਜੀ।
ਤੇ ਕਬੂਤਰ ਆਪਣੇ ਕੋਲ ਇਹੋ ਜਿਹੇ ਵਧੀਆ ਨਸਲ ਦੇ ਪਏ ਸੀਗੇ, ਜਦੋਂ ਆਉਂਦਾ ਛੁੱਟੀ ਇਹ ਖੁਰਾਕ ਖਰੂਕ ਚੰਗੀ ਖਵਾਉਂਦਾ।
ਹਾਂਜੀ, ਠੀਕ ਹੈ ਜੀ।
ਤੇ ਤੜਕੇ 7 ਵਜੇ ਛੱਡਦੇ ਸੀ ਗਰਮੀਆਂ 'ਚ, ਰਾਤ ਨੂੰ ਮਤਲਬ ਬੱਲਬ ਲਾ ਕੇ ਫੇਰ ਲਾਹੁਣੇ ਪੈਂਦੇ ਸੀਗੇ।
ਹਾਂਜੀ,
ਇਹੋ ਜਿਹੀ ਨਸਲ ਆਪਣੇ ਕੋਲ ਹੈਗੀ ਹੈ ਕਬੂਤਰਾਂ ਦੀ।
ਇਹੋ ਜਿਹੇ ਕਬੂਤਰ ਸੀ। ਠੀਕ ਆ ਜੀ, ਸਹੀ ਹੈ, ਸਹੀ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਸੇਵਾ ਕਰੀ ਜਾਂਦੇ ਹਾਂ ਜੀ, ਵਧੀਆ ਦਿਲ ਲੱਗਿਆ ਰਹਿੰਦਾ।
ਹਾਂਜੀ, ਨਾਲੇ ਦਿਲ ਲੱਗਾ ਪਿਆ ਜੀ। ਹਾਂ, ਮਾਪਿਆਂ ਨੂੰ ਇਹੀ ਹੁੰਦਾ ਵੀ ਆਪਣੇ ਬੱਚੇ ਸਹੀ ਬੰਨੇ ਸੈਟਲ ਹੋ ਜਾਣ, ਫਿਰ ਉਸ ਤੋਂ ਬਾਅਦ ਜਿਹੜੇ ਸ਼ੌਂਕ ਜਿਹੜੇ ਜਿੰਨੇ ਵੀ ਆ ਉਹ ਪੂਰੇ ਹੋ ਜਾਂਦੇ ਆ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ,
ਬਹੁਤ ਵਧੀਆ ਲੱਗਾ ਜੀ ਤੁਹਾਡਾ ਆਪਸੀ ਮਤਲਬ ਕਹਿਣ ਦਾ ਬੜਾ ਤਾਲਮੇਲ ਵਧੀਆ ਬਣ ਚੁੱਕਾ ਹੈਗਾ ਆ, ਤੇ ਸ਼ੌਂਕ ਜਿਹੜਾ ਰਲ ਮਿਲ ਕੇ ਹੁੰਦਾ, ਜੇਕਰ ਘਰ ਦੇ ਨਾ ਰੱਖਣ ਦੇਣ ਤਾਂ ਫਿਰ ਸ਼ੌਂਕ ਜਿਹੜਾ ਸਿਰੇ ਨਹੀਂ ਚੜ੍ਹਦਾ ਜੀ।
ਬਿਲਕੁਲ ਜੀ।
ਬਾਕੀ ਪ੍ਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਜੀ, ਬਹੁਤ ਵਧੀਆ ਤੇ ਤਰੱਕੀਆਂ ਬਖਸ਼ੇ। ਤੇ ਆਪਣਾ ਵੀਡੀਓ ਕਿੱਦਾਂ ਦੀ ਲੱਗੀ ਸਾਰੇ ਵੀਰ ਜਰੂਰ ਦੱਸਣਾ ਜੀ, ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।